ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਇੱਕ ਆਪਾਂ YouTube 'ਤੇ ਜਾਂ ਫੇਸਬੁੱਕਾਂ 'ਤੇ ਬਹੁਤ ਵੱਡੀਆਂ ਖਬਰਾਂ ਦੇਖ ਰਹੇ ਹਾਂ, ਜਿਹੜੇ ਆਪਣੇ ਮੁੰਡੇ ਬਾਹਰੋਂ ਡਿਪੋਰਟ ਹੋ ਰਹੇ ਨੇ। ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਅਤੇ ਬਹੁਤ ਵੱਡਾ ਧੱਕਾ ਹੈ। ਦੇਖੋ, ਕਮਾਈਆਂ ਕਰਨ ਖਾਤਰ ਉਹਨਾਂ ਦੇ ਮਾਂ ਬਾਪਾਂ ਨੇ ਵਿਚਾਰਿਆਂ ਨੇ ਪਤਾ ਨਹੀਂ ਕਿਸੇ ਨੇ ਘਰ ਵੇਚਿਆ, ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਵਿਆਜੂ ਚੱਕੇ। ਉਹ ਇੱਥੋਂ ਸਾਰਾ ਕੁਛ ਵੇਚ ਵੱਟ ਕੇ ਆਪਣਾ ਪਰਿਵਾਰ ਦਾਅ 'ਤੇ ਲਾ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਖਾਤਰ ਐਡਾ ਵੱਡਾ ਰਿਸਕ ਲੈ ਕੇ ਬਾਹਰ ਗਏ ਅਤੇ ਬਾਹਰ ਦੀਆਂ ਸਰਕਾਰਾਂ ਨੇ ਪੰਜ ਮਿੰਟਾਂ 'ਚ ਸਾਰੇ ਸੁਪਨੇ ਉਧੇੜ ਖਦੇੜ ਕਰਤੇ। ਹਰ ਇੱਕ ਬੰਦਾ ਉਮੀਦ ਲੈ ਕੇ ਇੱਕ ਨਵੀਂ ਜ਼ਿੰਦਗੀ ਜਿਉਂਦਾ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ। ਪਰ ਮੈਂ ਉਹੀ ਗੱਲ ਤੁਹਾਨੂੰ ਵਾਰ-ਵਾਰ ਪਹਿਲਾਂ ਵੀ ਕਹਿਣਾ, ਅੱਜ ਵੀ ਕਹਿਣਾ ਵੀ ਜੇ ਆਪਾਂ ਬਾਹਰਲੀਆਂ ਚੀਜ਼ਾਂ 'ਤੇ ਨਾ ਨਿਰਭਰ ਹੁੰਦੇ, ਬਾਹਰ ਦੀਆਂ ਸਰਕਾਰਾਂ 'ਤੇ, ਇਹੀ ਪੈਸਾ ਆਪਾਂ ਉਰੇ ਲਾ ਕੇ ਆਪਦੇ ਧੰਦੇ ਤੋਰੇ ਹੁੰਦੇ, ਆਪਦੇ ਬਿਜ਼ਨਸ ਤੋਰੇ ਹੁੰਦੇ, ਤਾਂ ਅੱਜ ਆਪਾਂ ਨੂੰ ਆਹ ਦੇਖਣਾ ਨਾ ਪੈਂਦਾ ਜਿਹੜਾ ਕਿ ਇੰਨਾ ਧੱਕਾ ਹੋਇਆ। ਦੇਖੋ, ਉਹਨਾਂ ਨੇ ਗਲਤੀ ਕਰਨ ਵਾਲਿਆਂ ਨੇ ਗਲਤੀ ਕਰ ਲਈ, ਪਰ ਜੇ ਉਹ ਕਿਤੇ ਉਹਨਾਂ ਦੇ ਮਾਂ ਬਾਪ ਜਾਂ ਉਹ ਬੱਚੇ ਆਪ ਇਹ ਸੋਚਦੇ ਵੀ ਯਾਰ ਆਪਾਂ ਉੱਥੇ ਜ਼ਿੰਦਗੀ ਸੈੱਟ ਕਰਨ ਨਾਲੋਂ ਆਪਦੀ ਜ਼ਿੰਦਗੀ ਇੰਨੇ ਪੈਸੇ ਲਾ ਕੇ ਉਰੀ ਸੈੱਟ ਕਰ ਲੈਂਦੇ, ਨਾਲੇ ਤਾਂ ਆਪਾਂ ਆਪਦੀ ਮਿੱਟੀ ਨਾਲ ਜੁੜਦੇ, ਆਪਦੀ ਖੇਤੀ ਕਰਦੇ, ਆਪਣੇ ਬਾਪ ਦਾਦੇ ਵੀ ਇਸ ਮਿੱਟੀ ਤੋਂ ਆਪਦਾ ਪਰਿਵਾਰ ਪਾਲਦੇ ਆਏ। ਹੁਣ ਤਾਂ ਬੱਚੀ ਜੰਮਿਆ ਹੋਇਆ ਇੱਕ ਇੱਕ ਹੈ, ਅੱਗੇ ਤਾਂ ਬੁੜੀਆਂ ਦੇ ਦਸ ਦਸ ਬੱਚੇ ਹੁੰਦੇ, ਉਹ ਵੀ ਇਸ ਜ਼ਮੀਨਾਂ ਤੋਂ ਪਾਲਦੀਆਂ ਤੀਆਂ। ਹੁਣ ਤਾਂ ਬਹੁਤ ਸੌਖਾ ਹੈ। ਇੱਕ ਹੁਣ ਆਪਾਂ ਬਾਈ ਲੱਖੇ ਸਿਧਾਣੇ ਤੋਂ ਪਿੱਟ ਪਿੱਟ ਮਰ ਗਿਆ ਉਹ, ਆਪਾਂ ਨੂੰ ਕਿੱਦਣ ਦਾ ਪਿੱਟਣ ਲੱਗ ਰਿਹਾ, ਓਏ ਨਾ ਜਵਾਕਾਂ ਨੂੰ ਬਾਹਰ ਤੋਰੋ, ਨਾ ਜਵਾਕਾਂ ਨੂੰ ਬਾਹਰ ਤੋਰੋ। ਉਹ ਬੰਦਾ ਆਪਣੇ ਖਾਤਰ ਆਪਣੀਆਂ ਜ਼ਮੀਨਾਂ ਨੂੰ ਹੁਣ ਕਲਪ ਰਿਹਾ ਵੀ ਜ਼ਮੀਨਾਂ ਨਾ ਵੇਚੋ, ਨਾ ਵੇਚੋ, ਤੁਸੀਂ ਪਛਤਾਓਗੇ। ਉਹ ਬਾਈ ਉਹਨੂੰ ਸਾਰਾ ਪਤਾ ਲੱਖੇ ਨੂੰ। ਚਲੋ ਉਹਨਾਂ ਦਾ ਉੱਠ ਬੈਠ ਉਹੋ ਜਿਹੇ ਬੰਦਿਆਂ 'ਚ ਹੋ ਜਾਂਦੀ ਹੈ, ਆਪਸ 'ਚ ਵਧੀਆ ਸਰਕਲ ਦੇ ਬੰਦਿਆਂ ਨਾਲ ਗੱਲਾਂ ਬਾਤਾਂ ਚੱਲਦੀਆਂ ਨੇ ਵੀ ਐਂ ਹੋਊਗਾ, ਐਂ ਹੋਊਗਾ। ਉਹ ਵਾਰ-ਵਾਰ ਕਹਿ ਰਿਹਾ ਵੀ ਅਸੀਂ ਨੇ ਮਰ ਜਾਣਾ, ਤੁਹਾਡਾ ਆਉਣ ਵਾਲੀ ਪੀੜ੍ਹੀ ਦਾ ਬਹੁਤ ਬੇੜਾ ਗਰਕ ਹੋਊਗਾ। ਅਤੇ ਉਹੀ ਲੱਖੇ ਸਿਧਾਣੇ ਵਾਲੀ ਗੱਲ ਵੀ ਸੱਚੀ ਹੋ ਗਈ। ਉਹ ਦੇਖੋ ਅਮਰੀਕਾ 'ਚੋਂ ਕਿਵੇਂ ਦੁਨੀਆ ਉੱਥੇ ਤੋਂ ਵਾਪਸ ਤੱਕ ਤੱਕ ਭੇਜ ਰਹੇ ਨੇ। ਜੇ ਆਪਣਾ ਇੱਥੇ ਕੰਮ ਕੋਈ ਆਪਦਾ ਡੰਗਰਾਂ ਦਾ ਤੋੜਿਆ ਹੁੰਦਾ, ਕੋਈ ਬੱਕਰੀਆਂ ਦਾ ਤੋਰਿਆ ਹੁੰਦਾ, ਕੋਈ ਆਪਦੇ ਖੇਤ 'ਚ ਬਾਗ ਲਾਇਆ ਹੁੰਦਾ, ਕੋਈ ਆਪਾਂ ਕੋਈ ਦੁਕਾਨ ਕਰੀ ਹੁੰਦੀ, ਸਬਜ਼ੀ ਮੰਡੀ ਦੀ ਕੋਈ ਦੁਕਾਨ ਕਰੀ ਹੁੰਦੀ, ਕੋਈ ਡੇਅਰੀ ਕਰੀ ਹੁੰਦੀ, ਬਹੁਤ ਕੰਮ ਨੇ ਆਪਾਂ ਕਹਿੰਦੇ ਨਾ ਕੰਮ, ਕੋਈ ਚੱਕੀ ਲਾਈ ਹੁੰਦੀ। ਹੁਣ ਚਾਲੀ ਲੱਖ ਰੁਪਈਆ ਤਾਂ ਲੈ ਇੱਥੇ ਤੂੰ ਫੀਡ ਫੈਕਟਰੀ 'ਤੇ ਲਾ ਦੇ, ਵੀਹ ਲੱਖ ਰੁਪਈਆ ਵੇਚੀ ਚੱਲ, ਕੀ ਮੈਸਾਂ ਫੀਡ ਖਾਣੋਂ ਹਟ ਗਈਆਂ। ਮਿੱਲ ਹੁਣ ਲੱਖੇ ਨੇ ਲਾਇਆ, ਮਿੱਲ ਲਾ ਲਓ ਗੁੜ ਵਾਲਾ, ਦਸ ਪੰਦਰਾਂ ਵੀਹ ਲੱਖ ਰੁਪਈਆ ਲੱਗ ਜਾਂਦਾ ਗੁੜ, ਕਿਹੜਾ ਖਾਣੋਂ ਮੁੱਕ ਗਏ ਲੋਕ, ਹੁਣ ਔਰਗੈਨਿਕ ਵਾਲੇ ਪਾਸੇ ਆ ਰਹੇ ਨੇ। ਫਿਰ ਆਜੋ ਪਸ਼ੂਆਂ ਵਾਲੇ ਪਾਸੇ, ਵੀਹ ਲੱਖ ਰੁਪਈਆ ਲਾਇਆ ਹੁੰਦਾ ਆਪਣਾ ਮੱਝਾਂ 'ਤੇ, ਨਾਲੇ ਉਹਨਾਂ ਦੀਆਂ ਅੱਗੇ ਕੱਟੀਆਂ ਵੀਹ ਤਿਆਰ ਹੁੰਦੀਆਂ ਅਤੇ ਨਾਲੇ ਆਪਣਾ ਵੀਹ ਲੱਖ ਸੇਫ ਤੀ, ਨਾਲੇ ਆਪਾਂ ਨੂੰ ਕੰਮ ਉਰੇ ਮਿਲ ਗਿਆ, ਨਾਲੇ ਦੁੱਧ ਸਾਰੀ ਉਮਰ ਕੰਮ ਆਉਣ ਵਾਲੀ ਚੀਜ਼ ਹੈ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਬਾਹਰ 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 ਦਾ ਦੌਰ ਆਪਦੇ ਬੱਚਿਆਂ ਦੇ ਮਨਾਂ 'ਚ ਵੀ, ਆਪਦੇ ਵੀ, ਵੀ ਬਾਹਰ ਪਤਾ ਨਹੀਂ ਕੀ ਆ, ਉੱਥੇ ਜਾ ਕੇ ਵੀ ਤਾਂ ਆਪਾਂ ਦਿਹਾੜੀਆਂ ਕਰਨੀਆਂ ਨੇ। ਉਰੇ ਵਧੀਆ ਹੁਣ ਆਪਾਂ ਰਾਜ ਕਰਦੇ ਹਾਂ। ਹੁਣ ਆਹ ਅਸੀਂ ਬੈਠੇ ਹਾਂ ਉਰੇ ਕੰਮ ਨਿਬੇੜ ਕੇ, ਤੜਕੀ ਦਸ ਵਜੇ ਨੂੰ ਕੰਮ ਨਿਬੇੜ ਲੈਂਦੇ ਹਾਂ, ਆਥਣੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਨੂੰ ਨਿਬੇੜ ਲੈਂਦੇ ਹਾਂ। ਤਿੰਨ ਘੰਟੇ ਤੜਕੀ, ਦੋ ਘੰਟੇ ਸ਼ਾਮ ਨੂੰ, ਤਿੰਨ ਲਾ ਲਓ ਛੇ ਘੰਟੇ ਦਿਹਾੜੀ ਦਾ ਕੰਮ ਹੈ ਅਤੇ ਡਾਲਰਾਂ ਵਾਂਗੂ ਕਮਾਈ ਕਰ ਰਹੇ ਹਾਂ ਆਪਦੀ, ਨਾਲੇ ਇੱਥੇ ਰਹਿ ਕੇ ਆਪਦੇ ਘਰ 'ਚ, ਆਪਦੇ ਪਰਿਵਾਰ 'ਚ। ਉਰੇ ਤਾਂ ਇੱਕ ਬੰਦਾ ਕਮਾਉਂਦਾ ਦਸ ਜੀਅ ਪਾਲਦਾ, ਉੱਥੇ ਦਸ ਕਮਾਉਂਦੇ ਨੇ, ਇੱਕ ਜੀਅ ਪਲਦਾ। ਪਹਿਲਾਂ ਵਾਲੇ ਦੌਰ 'ਚ ਜਾਇਆ ਕਰਦੇ, ਉਦੋਂ ਇੱਕ ਬੰਦਾ ਉਰੇ ਹੁੰਦਾ, ਇੱਕ ਬਾਹਰ ਭੇਜਦੇ, ਉਹ ਕਮਾਈਆਂ ਕਰਕੇ ਉਰੇ ਭੇਜਦਾ, ਜ਼ਮੀਨਾਂ ਖਰੀਦਦੇ। ਹੁਣ ਉੱਥੇ ਦੀਆਂ ਸਰਕਾਰਾਂ ਦਾ ਆਪਾਂ ਕੀ ਕਰ ਲਾਂਗੇ? ਜਿਵੇਂ ਟਰੰਪ ਨੇ ਭੇਜੇ ਨੇ, ਕੱਲ੍ਹ ਨੂੰ ਕੈਨੇਡਾ ਵਾਲੇ ਧੱਕਣ ਲੱਗ ਜਾਣਗੇ, ਕੁੜੀਆਂ ਨੂੰ ਤੋਰਨ ਲੱਗ ਗਏ, ਮੁੰਡਿਆਂ ਨੂੰ। ਹੁਣ ਕਈ ਵੀਰ ਗੁੱਸਾ ਕਰਦੇ ਨੇ ਵੀ ਪਤਾ ਨਹੀਂ ਕਿੱਡਾ ਕੁ ਵਿਦਵਾਨ ਹੈ ਇਹ। ਬਾਈ ਲੱਖੇ ਹੋਰ ਸੱਚੇ ਪਿੱਟਦੇ ਨੇ। ਆਉਣ ਵਾਲਾ ਟਾਈਮ ਬਹੁਤ ਮਾੜਾ ਹੈ। ਹਜੇ ਵੀ ਜਿਨ੍ਹਾਂ ਦੇ ਬਾਹਰ ਜਾਣ ਦੇ ਕੀੜੇ ਨੇ, ਉਹਨਾਂ ਨੂੰ ਬੰਦ ਕਰਕੇ ਉਰੇ ਕੰਮ ਤੋਰ ਲਓ ਆਪਦਾ। ਕੋਈ ਬਹੁਤ ਧੰਦੇ ਨੇ, ਬੱਕਰੀਆਂ ਦਾ, ਭੇਡਾਂ ਦਾ, ਸੂਰਾਂ ਦਾ, ਮ ਮੱਝਾਂ ਦਾ, ਹੈਂ। ਹੁਣ ਤਾਂ ਬਹੁਤ ਧੰਦੇ ਨੇ, ਕੋਈ ਫੈਕਟਰੀਆਂ ਲਾ ਲਓ। ਜਿੰਨਾ ਕੁ ਪੈਸਾ ਬਾਹਰ ਜਾ ਕੇ ਲਾਉਣਾ, ਉਨਾ ਕੁ ਉਰੇ ਲਾ ਕੇ ਵਧੀਆ ਤੁਸੀਂ ਰੋਟੀ ਖਾਓਗੇ, ਬਹੁਤ ਸੋਹਣੀ ਤੁਹਾਡੀ ਜ਼ਿੰਦਗੀ ਲੰਘੂਗੀ। ਇਹੀ ਮੇਰਾ ਤਾਂ ਕਹਿਣਾ। ਅਸੀਂ ਵੀ ਹੁਣ ਆਪਦੀ ਕਿਰਤ ਕਮਾਈ ਛੇ ਸੱਤ ਕਿੱਲਿਆਂ ਤੋਂ ਵਧੀਆ ਰੋਟੀ ਖਾ ਰਹੇ ਹਾਂ, ਐਨ ਸੋਹਣੀ ਵਧੀਆ ਸਾਡਾ ਕੰਮ ਚੱਲ ਰਿਹਾ, ਆਪਦੇ ਆਪ ਪੈਰਾਂ 'ਤੇ ਬਣਾਇਆ। ਮੇਰਾ ਬਾਪੂ ਛੋਟੀ ਉਮਰ 'ਚ ਮਰ ਗਿਆ ਸੀ, ਸੱਤ ਸਾਲ ਹੋ ਗਏ ਬਾਪੂ ਪੂਰੇ ਹੋਏ ਨੂੰ, ਅਤੇ ਆਹ ਮੇਰਾ ਸਾਰਾ ਆਪਦਾ ਕੁਛ ਬਣਾਇਆ ਹੋਇਆ। ਮੈਂ ਆਪ ਆਪਦੀ ਹੱਡੀ ਮਿਹਨਤ ਕਰਕੇ, ਇੱਕ ਪੈਸਾ ਨਹੀਂ ਤੀ ਮੇਰੇ ਕੋਲ, ਜੇ ਮੈਂ ਕਹਾਂ ਵੀ ਮੇਰੇ ਕੋਲ ਪੈਸੇ ਤੇ ਮੈਂ ਤਾਂ ਬਿਜ਼ਨਸ ਚਲਾ ਲਿਆ। ਐਈਂ ਫੜ ਧੜ ਕੇ ਹੌਲੀ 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 ਐਈਂ ਕੰਮ ਚਲਾਇਆ, ਥੋੜ੍ਹੇ ਥੋੜ੍ਹੇ ਨਾਲ, ਅੱਜ ਕੁਛ, ਕੱਲ੍ਹ ਕੁਛ, ਪਰਸੋਂ ਕੁਛ। ਇੱਕ ਲਖਤ ਕਦੇ ਵੀ ਨਹੀਂ ਕੁਛ ਬਣਿਆ ਕਰਦਾ, ਸਮਾਂ ਲੱਗਦਾ। ਜਿੰਨੇ ਸਾਲ ਤੁਸੀਂ ਬਾਹਰ ਗਾਲ ਕੇ ਆਪਦੀ ਜ਼ਿੰਦਗੀ ਸੈੱਟ ਕਰਨ ਦੀ ਸੋਚਦੇ ਹੋ, ਉਨੇ ਟਾਈਮ 'ਚ ਤਾਂ ਤੁਸੀਂ ਉਰੇ ਆਪਦਾ ਸਾਰੀ ਜ਼ਿੰਦਗੀ ਦਾ ਪੀੜਾ ਸੈੱਟ ਕਰ ਦੋਗੇ। ਹੁਣ ਉੱਥੇ ਤੁਸੀਂ ਪਹਿਲਾਂ ਜਾਂਦੇ ਹੋ ਚਾਲੀ ਲੱਖ ਤਾਰਨ ਦੀ, ਫਿਰ ਉੱਥੇ ਆਪਦੀਆਂ ਫੀਸਾਂ ਭਰਨ ਦੀ, ਫਿਰ ਉੱਥੇ ਆਪਦਾ ਵਰਕ ਪਰਮਿਟ ਲੈਣ ਦੀ, ਉੱਥੇ ਫੇਰ ਕਿਤੇ ਜਾ ਕੇ ਤੁਸੀਂ ਆਪਦਾ ਲਾਇਸੈਂਸ ਲੈਂਦੇ ਹੋ, ਫਿਰ ਕਮਾਈ ਦਾ, ਫਿਰ ਬਿਜ਼ਨਸ ਖੜ੍ਹਾ ਕਰਦੇ ਹੋ ਵੀ ਕੋਈ ਬਿਜ਼ਨਸ ਖੜ੍ਹਾ ਕਰੀਏ। ਫਿਰ ਜਦੋਂ ਬਿਜ਼ਨਸ ਸੈੱਟ ਹੋ ਜਾਂਦਾ, ਫਿਰ ਸੋਚਦੇ ਹੋ ਯਾਰ ਆਪਣਾ ਉੱਥੇ ਦਾ ਕੀ ਹੈ, ਕੰਮਕਾਰ ਤਾਂ ਉਰੀ ਹੈ, ਆਪਾਂ ਉਰੀ ਲਿਆ ਲਈਏ ਜ਼ਮੀਨਾਂ ਵੇਚ ਕੇ, ਆਪਦਾ ਸਾਰਾ ਉਰੇ ਤੋਂ ਵੇਚ ਕੇ ਉੱਥੇ ਲਾਉਣ ਦੀ ਸੋਚਦੇ ਹਾਂ ਆਪਾਂ। ਅਤੇ ਉੱਥੇ ਸਾਰਾ ਕੁਛ ਸੈੱਟ ਕਰਕੇ ਜਿਹੜੇ ਬੰਦੇ ਨੂੰ ਅੱਜ ਉਰੇ ਡਿਪੋਰਟ ਕਰਤਾ, ਉਹਨੂੰ ਨਵੇਂ ਸਿਰੇ ਕਿੰਨਾ ਪੈਰਾਂ ਸਿਰ ਉੱਠਣਾ ਔਖਾ ਅਤੇ ਆਪਦਾ ਆਪ ਹੁਣ ਇੱਥੋਂ ਨਵੇਂ ਸਿਰੇ ਸੰਘਰਸ਼ ਉਹਨੂੰ ਕਿੰਨਾ। ਇਸ ਕਰਕੇ ਹਜੇ ਵੀ ਕੁਛ ਨਹੀਂ ਵਿਗੜਿਆ, ਕੋਈ ਗੱਲ ਨਹੀਂ ਡਿਪੋਰਟ ਕਰਤੇ, ਕੋਈ ਵੀ ਮਨਾਂ 'ਚ ਮਾੜਾ ਖਿਆਲ ਨਾ ਲਿਆਓ। ਜ਼ਿੰਦਗੀ ਹੈ, ਡਿੱਗ ਡਿੱਗ ਬੰਦਾ ਸਵਾਰ ਹੁੰਦਾ। ਕੰਮ ਕਰੋ, ਮਿਹਨਤ ਕਰੋ, ਉਰੇ ਰਹਿ ਕੇ ਫਿਰ ਤੁਸੀਂ ਕੁਛ ਵੀ ਕਰ ਸਕਦੇ ਹੋ। ਪੰਜਾਬੀ ਇੱਕ ਇਹੋ ਜਿਹਾ ਬੰਦਾ ਵੀ ਕਿਤੇ ਵੀ ਜਾ ਕੇ ਕੋਈ ਵੀ ਧੰਦਾ ਕਰ ਸਕਦਾ। ਹਿੰਮਤ ਨਾ ਹਾਰਿਓ, ਕੰਮ ਕਰਿਓ, ਕੋਈ ਗੱਲ ਨਹੀਂ, ਜ਼ਿੰਦਗੀ ਡਿੱਗ ਡਿੱਗ ਸਵਾਰ ਹੁੰਦੀ ਹੈ। ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ, ਤਾਂ ਕਿ ਮੁੰਡਿਆਂ ਦੇ ਕੰਨਾਂ 'ਚ ਪਵੇ, ਆਪਦਾ ਇੱਥੇ ਕੰਮ ਕਰਨ, ਕਿਰਤ ਕਰਨ, ਕਮਾਈ ਕਰਨ, ਕਿਸੇ ਨਾਲ ਬੇਈਮਾਨਾ ਨਾ ਕਰੋ, ਹੱਕ ਸੱਚ ਦੀ ਰੋਟੀ ਖਾਓ, ਮਾਲਕ ਤੁਹਾਡੇ ਸਦਾ ਹੀ ਨਾਲ ਰਹਿਣਾ।